ਸਭ ਤੋਂ ਪਹਿਲਾਂ ਤਾਂ ਗੁਜ਼ਾਰਿਸ਼ ਹੈ ਮੇਰੀ ਸਾਰੇ ਸਿੱਖ ਕੌਮ ਤੇ ਪੰਜਾਬੀਆਂ ਨੂੰ, ਸਮੁੱਚੇ ਪੰਜਾਬ ਨੂੰ, ਤੇ ਜਿੱਥੇ ਜਿੱਥੇ ਵੀਡੀਓ ਜਾਂਦੀ ਹੈ ਬਾਹਰਲੇ ਦੇਸ਼ਾਂ ਦੇ ਵਿੱਚ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੁੱਦਾ ਅੱਜ ਅਜਿਹਾ ਵਿਚਾਰਨ ਵਾਲਾ ਹੈਗਾ। ਐਸੇ ਮੁੱਦੇ ਦੀ ਗੱਲ ਕਰਾਂਗੇ ਆਪਾਂ ਅੱਜ। ਤੇ ਅਗਲੇ ਤੁਹਾਨੂੰ ਮੈਂ ਜਿਹੜੇ ਕਮੈਂਟ ਆਏ ਉਹਨਾਂ ਦੀ ਵੀ ਗੱਲਬਾਤ ਕਰੂੰਗਾ, ਦੱਸਦਾ ਤੁਹਾਨੂੰ। ਨਹੁੰ ਮਾਸ ਦਾ ਰਿਸ਼ਤਾ ਕਹਿਣ ਵਾਲਿਓ, ਮਾੜੀ ਮੋਟੀ ਸੰਗ ਸ਼ਰਮ ਕਰੋ, ਹਿਆ ਕਰੋ ਮਾੜੀ ਮੋਟੀ। ਅੱਜ ਸਿੱਖਾਂ ਦਾ ਇੱਕ ਕਾਤਲ ਮਰਿਆ, ਜਿਹਨੇ ਕਿ 100 ਦੇ ਕਰੀਬ ਸਿੱਖ ਮਾਰੇ ਸੀ, ਜਿਹੜਾ ਸੂਬਾ ਸਰਹੰਦ ਕਹਾਉਂਦਾ ਸੀ ਆਪਣੇ ਆਪ ਨੂੰ ਬੁੱਚੜਾ, ਜਿਸ ਉੱਪਰ ਛੇ ਮੁਕੱਦਮੇ ਦਰਜ ਹੋ ਚੁੱਕੇ ਸੀ ਇਸ ਤੋਂ ਪਹਿਲਾਂ। ਸੱਤਵਾਂ ਮੁਕੱਦਮਾ ਅੱਜ ਦਰਜ ਹੋਣਾ ਸੀ CBI court ਦੇ ਵੱਲੋਂ, ਜਿਸ ਨੂੰ ਦੋਸ਼ੀ ਕਰਾਰ ਗਰਦਾਨਿਆ ਗਿਆ, ਕਿਉਂਕਿ ਉਹਨੇ ਘਰਾਂ ਚੋਂ ਚੁੱਕ ਚੁੱਕ ਕੇ ਮੁੰਡੇ ਮਾਰੇ ਸੀ, ਪੰਜਾਬ ਦੀ ਜਵਾਨੀ ਖਤਮ ਕੀਤੀ ਸੀ, ਪੰਜਾਬ ਦੀਆਂ ਸਾਡੀਆਂ ਮਾਵਾਂ ਧੀਆਂ ਨੂੰ ਉੱਥੇ ਨੰਗਾ ਕਰ ਕਰਕੇ ਕੁੱਟਿਆ ਸੀ। ਅੱਜ ਕੁਝ ਬੁੱਚੜ ਅੱਜ ਉਹਦੀ ਸਪੋਰਟ ਤੇ ਆ। ਤੇ ਮੈਂ ਪਹਿਲਾਂ ਗੱਲ ਕਰਦਾਂਗਾ, ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਦੇਵਾਂ। ਤੁਹਾਨੂੰ ਦੋ ਵੀਡੀਓ ਸੁਣਾਉਣੀਆਂ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਗੱਲਬਾਤ ਕਰਦੇ ਹਾਂ ਅੱਜ, ਜਿਹੜੇ ਕਹਿੰਦੇ ਆ ਕਿ ਅਸੀਂ ਸਿੱਖਾਂ ਦੇ ਨਾਲ ਰਹਿਣਾ ਚਾਹੁੰਦੇ ਆ, ਜਾਂ ਸਿੱਖ ਕਹਿੰਦੇ ਅਸੀਂ ਸਾਡੇ ਭਾਈ ਨੇ, ਭਾਈ ਨਹੀਂ ਤੁਹਾਡੇ, ਉਹ ਦੁਸ਼ਮਣ ਨੇ। ਕਿਵੇਂ ਦੁਸ਼ਮਣ ਨੇ? ਤੁਹਾਨੂੰ ਪਹਿਲਾਂ ਮੈਂ ਉਹ ਵੀਡੀਓ ਸੁਣਾ ਦੇਵਾਂ।
ਆਹ ਵੀਡੀਓ ਪੂਰੀ ਦੇਖ ਕੇ ਜਾਇਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਸ ਬੰਦੇ ਦੀ ਲਾਸ਼ ਉਹਨਾਂ ਦੇ ਘਰਦਿਆਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ, ਇਹ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ ਸੰਸਕਾਰ ਕਰਾਂਗੇ ਉਸ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਾਓ ਲਾਹਨਤਾਂ ਇਹਨਾਂ ਨੂੰ ਵੱਧ ਤੋਂ ਵੱਧ।
ਇਹਨਾਂ ਨੂੰ ਭੁਲਾ ਨਹੀਂ ਸਕਦੇ। ਇਹਨਾਂ ਨੂੰ ਕੌਮ ਦਾ ਹੀਰਾ ਹੀ ਕਹਿਣਗੇ। ਇਹ ਕੌਮ ਦੇ ਹੀਰੋ ਹੀ ਨੇ ਪੰਜਾਬ ਪੁਲਿਸ ਦੇ ਉਹ ਜਵਾਨ, ਜਿਨ੍ਹਾਂ ਨੇ ਆਪਣੇ ਹੱਥ ਤੇ ਜਾਨ ਹਥੇਲੀ ਤੇ ਲੈ ਕੇ ਪੰਜਾਬ 'ਚੋਂ ਅੱਤਵਾਦ ਦਾ ਖਾਤਮਾ ਕੀਤਾ।
ਇਹਨਾਂ ਦੇ ਤਾਂ ਘਰ ਦੇ ਵੀ ਇਹਨਾਂ ਦੀ ਡੈੱਡ ਬੋਡੀ ਲੈਣ ਤੋਂ ਭੱਜ ਰਹੇ ਨੇ। ਉਹ ਵੀ ਕਹਿੰਦੇ ਅਸੀਂ ਡੈੱਡ ਬੋਡੀ ਸਾਨੂੰ ਨਹੀਂ ਚਾਹੀਦੀ ਇਹਨਾਂ ਦੀ।
ਸੂਬਾ ਸਿੰਘ ਜੀ ਦਾ ਅੰਤਿਮ ਸੰਸਕਾਰ ਕਰਨ ਦੀ ਜ਼ਿੰਮੇਵਾਰੀ ਲੈਂਦੇ ਨੇ।
ਤੁਹਾਨੂੰ ਮੈਂ ਇਹ ਰਿਕਾਰਡਿੰਗ ਤਾਂ ਸੁਣਾ ਦਿੱਤੀ ਆ, ਤੇ ਦੂਸਰੀ ਮੈਂ ਉਹ ਮਾਵਾਂ ਦੀ ਸੁਣਾ ਦੇਵਾਂ ਜਿਹੜਾ ਕਿ ਸੂਬੇ ਸਰਹੰਦ ਨੇ, ਜਿਨ੍ਹਾਂ ਦੇ ਬੱਚੇ ਚੁੱਕ ਚੁੱਕ ਕੇ ਮਾਰੇ ਸੀ। ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ, ਧਿਆਨ ਦੇ ਨਾਲ ਸੁਣਨਾ ਬੜਾ। ਤੇ ਆ ਪਹਿਲਾਂ ਵੀਡੀਓ ਸੁਣ ਲਓ।
ਜੀ, ਬਹੁਤ ਖੁਸ਼ੀ ਹੋਈ ਸਾਨੂੰ ਵੀ ਅੱਜ ਸਾਡਾ ਮਰ ਗਏ, ਸਾਡੇ ਨਾਲ ਬਹੁਤ ਕੀਤੀਆਂ ਸੀ ਇਹਨਾਂ। ਸਾਨੂੰ ਬਹੁਤ ਅੱਜ ਖੁਸ਼ੀ ਹੋਈ। ਅਸੀਂ ਅੱਜ ਬਾਬੇ ਤੇ ਗਏ ਤੜਕੇ ਤੇ ਅੱਜ ਮੱਥਾ ਟੇਕਣ ਗਏ ਹਾਂ ਵੀ ਮਹਾਰਾਜ ਤੂੰ ਹੀ ਲੇਖੇ ਲੈਣੇ ਤੇ ਤੂੰ ਹੀ ਜੋ ਕੀਤਾ, ਤੂੰ ਹੀ ਕੀਤਾ ਸੀ। ਸਾਡੇ ਨਾਲ ਬਹੁਤ ਬਿਨ ਹੱਕੇ ਮਾਰੇ ਸਾਡੇ ਬੰਦੇ।
ਆਹ ਬਜ਼ੁਰਗ ਮਾਤਾ ਆਪਣੇ ਹੱਥ ਦੇ ਵਿੱਚ ਇੱਕ ਆਪਣੇ ਪੁੱਤ ਦੀ ਫੋਟੋ ਚੱਕੀ ਫਿਰਦੀ ਆ, ਤਸਵੀਰ ਆ। ਤੇ ਉਸ ਜ਼ਾਲਮ ਬੁੱਚੜ ਨੇ, ਸੂਬਾ ਸਰਹੰਦ ਨੇ ਜਿਹੜਾ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਸੀ, ਸ਼ਹੀਦ ਕੀਤਾ ਸੀ। ਅੱਜ ਇਹ ਬੇਬੇ ਕਹਿੰਦੀ ਆ ਕਿ ਮੈਂ ਮੱਥਾ ਟੇਕ ਕੇ ਆਈ, ਅਰਦਾਸ ਕਰਕੇ ਆਈ ਆ ਗੁਰੂ ਘਰ ਕਿ ਚੰਗਾ ਹੋਇਆ ਪਾਪੀ ਜਿਹੜਾ ਦੁਸ਼ਟ ਇਹ ਜਹਾਨੋਂ ਤੁਰ ਗਿਆ। ਦੂਸਰੇ ਪਾਸੇ ਆ ਅਰਬੀ ਕੋਈ ਟੰਡਨ ਟੰਡਣਾ, ਰਵਨੀਤ ਟੰਡਣਾ, ਕੋਈ ਇਹੋ ਜਿਹਾ ਨਾਮ ਜਾਂ ਉਹਦਾ ਯਾਦ ਨਹੀਂ ਆਉਂਦਾ ਮੇਰੇ। ਇੱਕ ਦੂਸਰਾ ਪਾਸੇ ਭਾਨੂ ਭਾਨੂ ਆ, ਕੋਈ ਪ੍ਰਤਾਪ ਭਾਨੂ, ਜਿਹਨੇ ਕਿ ਪਹਿਲਾਂ ਜਗਤਾਰ ਸਿੰਘ ਹਵਾਰੇ ਦੀ ਤਸਵੀਰ ਤੇ ਪੈਰ ਧਰਿਆ ਸੀ, ਬਾਅਦ ਵਿੱਚ ਮਾਫੀ ਮੰਗੀ ਸੀ, ਮੈਂ ਨਿਊਜ਼ ਵੀ ਲਾਈ ਸੀ। ਇਹ ਕਹਿੰਦੇ ਆ ਕਿ ਉਹਦੇ ਘਰ ਦੇ ਬੇਸ਼ੱਕ ਉਹਨਾਂ ਨੇ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਹਿੰਦੇ ਇਹਦੀ ਸੰਸਕਾਰ ਕਹਿੰਦੇ ਸਾਡੀ ਜ਼ਿੰਮੇਵਾਰੀ, ਅਸੀਂ ਕਰਾਂਗੇ। ਯਾਨੀ ਕਿ ਇਹ ਲੱਗਦਾ ਇਹਨਾਂ ਦਾ ਰਿਸ਼ਤੇਦਾਰ ਆ, ਇਹਨਾਂ ਦਾ ਖੂਨ ਆ, ਇਹਨਾਂ ਦੀ ਪੈਦਾਇਸ਼ ਆ, ਇਸ ਕਰਕੇ ਇਹਨਾਂ ਨੂੰ ਹੇਜ ਮਾਰਦਾ ਗਾ। ਜਿਹੜੇ 100 ਨੌਜਵਾਨ ਘਰਾਂ ਚੋਂ ਚੁੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ ਹੋਣ, ਉਹਨਾਂ ਦਾ ਇਹਨਾਂ ਪਾਪੀਆਂ ਨੂੰ ਦਰਦ ਨਹੀਂ? ਇਹਨਾਂ ਆਹ ਸ਼ਿਵ ਸੈਨਾ ਵਾਲਿਆਂ ਨੂੰ, ਜਿਹੜੇ ਆਪਣੇ ਆਪ ਨੂੰ ਸ਼ਿਵ ਸੈਨਾ ਵਾਲੇ ਕਹਾਉਂਦੇ ਆ। ਆਹ ਰਵਨੀਤ ਟੰਡਣਾ ਕੋਈ, ਆ ਭਾਨੂ ਆ, ਪ੍ਰਤਾਪ ਭਾਨੂ, ਪਤਾ ਨਹੀਂ ਇਹੋ ਜਿਹੇ ਨਾਮ ਹੀ ਇਹਨਾਂ ਦੇ ਤੇ ਸ਼ਕਲਾਂ ਵੀ ਇਹਨਾਂ ਦੀਆਂ ਇਹੋ ਜਿਹੀਆਂ ਨੇ। ਤੇ ਇਹ ਕਹਿੰਦੇ ਆ, ਆ ਬੋਲਦਾ ਹੈ ਇਸ ਤਰ੍ਹਾਂ ਜਿਵੇਂ ਕੋਈ ਕੁਆਂਟਲ ਦੀ ਬੋਰੀ ਮਗਰ ਧਰੀ ਹੋਵੇ। ਤੁਸੀਂ ਇਹਦਾ ਆਵਾਜ਼ ਤੁਹਾਨੂੰ ਮੈਂ ਸੁਣਾ ਕੇ ਹਟਿਆ। ਕਹਿੰਦਾ ਇਹਦੀ ਸੰਸਕਾਰ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ। ਸਾਡੇ ਕੰਨੀ ਤਾਂ ਭਾਈ ਤੁਸੀਂ ਰੱਖ ਲਓ ਇਹਨੂੰ ਘਰ ਦੇ ਵਿੱਚ, ਫਰਿੱਜ ਲਾ ਲਓ, ਉਹਦੇ ਵਿੱਚ ਇੱਕ ਕਮਰਾ ਤੁਹਾਡੇ ਕੋਲੇ ਹੋਣੇ ਕਮਰੇ ਤਾਂ ਉਹਦੇ ਵਿੱਚ ਰੱਖ ਲਓ ਇਹਨੂੰ ਤੇ ਨਾਲ ਰਾਤ ਨੂੰ ਸੌਂ ਜਾਇਆ ਕਰੋ ਜਾ ਕੇ ਇਹਦੇ। ਪੰਜ ਸੱਤ ਇਹਦੇ ਨਾਲ ਹੋਰ ਆ ਇਹੋ ਜਿਹੇ ਜਿਹੜੇ ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ, ਉਹਨਾਂ ਨੂੰ ਵੀ ਘਰ ਦੇ ਵਿੱਚ ਲੈ ਜਾਓ, ਰੱਖ ਲਓ, ਉਹਨਾਂ ਦੀਆਂ ਤਸਵੀਰਾਂ ਨੂੰ ਸਾਂਭ ਕੇ ਰੱਖ ਲਓ, ਉਹਨਾਂ ਡੈੱਡ ਬਾਡੀਆਂ ਨੂੰ ਸਾਂਭ ਕੇ ਰੱਖ ਲਓ, ਉਹਨਾਂ ਤੇ ਧੂਪ ਬੱਤੀ ਕਰ ਦਿਆ ਕਰੋ। ਸਾਡੇ ਕੰਨੀ ਤਾਂ ਸਿੱਖਾਂ ਦੇ ਚੁੰਡੀਆਂ ਭਰ ਭਰ ਦੇਖਦੇ ਆ, ਸਿੱਖਾਂ ਨੂੰ ਚਿੜਾਉਂਦੇ ਆ। ਤੇ ਆਹ ਜਿਹੜੇ ਅੱਜ ਇਹ ਨਾ ਮਾਹੌਲ ਖਰਾਬ ਕਰਨ ਨੂੰ ਕੌਣ ਫਿਰਦਾ ਗਾ? ਤੇ ਜੇ ਸਿੱਖ ਮਾੜਾ ਮੋਟਾ ਕੋਈ ਇੱਧਰ ਉੱਧਰ ਮਾੜਾ ਮੋਟਾ ਖੜਕਾ ਦੜਕਾ ਹੋ ਜੇ ਤਾਂ ਸਿੱਖਾਂ ਦੇ ਦੁਆਲੇ ਸਾਰਾ ਮੀਡੀਆ ਹੋ ਜਾਂਦਾ, ਸਰਕਾਰ ਹੋ ਜਾਂਦੀ ਆ, ਤੇ ਸਾਡੇ ਆਪਣੇ ਹੀ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣੇ ਕਹਿੰਦੇ ਆ, ਉਹ ਵੀ ਦੁਆਲੇ ਹੋ ਜਾਂਦੇ ਆ। ਤੇ ਇਹਨਾਂ ਨੂੰ ਪੁੱਛਣਾ ਹੋਵੇ ਕਿ ਭਾਈ ਅਦਾਲਤ ਦੇ ਵੱਲੋਂ ਇਹਨੂੰ ਸਜ਼ਾ ਹੋਈ ਹੋਈ ਸੀ, ਜੇਕਰ ਬੰਦਾ ਕਿਸੇ ਲੜਾਈ ਦੇ ਵਿੱਚ ਮਰ ਜਾਵੇ ਤਾਂ ਤੂੰ ਉਹਨੂੰ ਹੀਰੋ ਮੰਨੀ ਫਿਰਦਾ, ਇਹ ਸਾਡਾ ਹੀਰੋ ਆ ਜੀ। ਸਾਡੇ ਕੰਨੀ ਤਾਂ ਜੋ ਮਰਜ਼ੀ ਮੰਨ, ਪਰ ਸਿੱਖਾਂ ਦੇ ਖਿਲਾਫ ਜੇਕਰ ਬੋਲਦਾ ਤਾਂ ਇਹਦੀ ਜੀਭ ਖਿੱਚ ਲੈਣੀ ਚਾਹੀਦੀ ਹੈ ਜੀ ਪਾਪੀ ਦੀ।
ਲੜਾਈਆਂ ਪੜਾਈਆਂ ਹੁੰਦੀਆਂ ਰਹਿੰਦੀਆਂ ਨੇ, ਲੜਾਈ ਦੇ ਵਿੱਚ ਮਰ ਗਿਆ ਇਹ ਦੁਸ਼ਟ। ਤੇ ਅੱਜ ਇਹਦਾ ਸ਼ਿਵ ਸੈਨਾ ਵਾਲੇ ਜਿਹੜਾ ਬੜਾ ਸਤਿਕਾਰ ਚਾਹੁੰਦੇ ਆ, ਬੜਾ ਇਹਨੂੰ ਦੁੱਖ ਲੱਗਿਆ ਅੱਜ ਇਹਨਾਂ ਨੂੰ। ਭਾਈ ਹੋਰ ਸਾਂਭ ਲਓ, ਹੋਰ ਬਥੇਰੇ ਫਿਰਦੇ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਤੁਹਾਨੂੰ ਜਲਦੀ ਲੈ ਕੇ ਆਵਾਂਗੇ। ਇੱਕ ਕਹਿੰਦਾ ਪ੍ਰੈਕਟਿਸ ਕਰ ਲੈ, ਕਹਿੰਦਾ ਪੱਤਰਕਾਰੀ ਦੀ। ਪੱਤਰਕਾਰੀ ਇਹਨਾਂ ਨੂੰ ਐ ਲੋਕਾਂ ਨੂੰ ਪਤਾ ਨਹੀਂ ਕਿ ਪੱਤਰਕਾਰੀ ਕਿੰਨੇ ਪ੍ਰਕਾਰ ਦੀ ਆ। ਪੱਤਰਕਾਰੀ ਪ੍ਰਚਾਰਕ ਵੀ ਇੱਕ ਪੱਤਰਕਾਰ ਹੋ ਸਕਦਾ ਹੈਗਾ। ਪ੍ਰਚਾਰ ਦੇ ਤੌਰ ਤੇ ਪੱਤਰਕਾਰੀ ਕੀਤੀ ਜਾ ਸਕਦੀ ਆ। ਕਿ ਇਕੱਲੇ ਸੰਘ ਪਾਟ ਪਾਟ ਨੂੰ ਪੱਤਰਕਾਰੀ ਕਹਿੰਦੇ ਆ ਵੀ ਸੰਘ ਪਾਟੀ ਜਾਓ, ਇਧਰੋਂ ਐਂ ਹੋ ਗਿਆ, ਉਧਰੋਂ ਅੱਗ ਲਾਤੀ, ਉਧਰੋਂ ਅੱਗ ਲਾਤੀ, ਇਹ ਪੱਤਰਕਾਰੀ ਆ। ਅਸੀਂ ਸਾਰਾ ਕੁਝ ਜਾਣਦੇ ਆ। 20 ਸਾਲ ਹੋ ਗਏ ਸਾਨੂੰ ਇਸ ਲਾਈਨ ਦੇ ਵਿੱਚ ਆ ਕੇ। ਚੱਲ ਸੋਸ਼ਲ ਮੀਡੀਆ ਹੁਣ ਜ਼ਮਾਨਾ ਆਇਆ, ਪ੍ਰਿੰਟ ਮੀਡੀਆ ਦੇ ਵਿੱਚ 20 ਸਾਲ ਹੋ ਗਏ, 20 ਤੋਂ ਪਲੱਸ ਹੋ ਗਏ ਸਾਲ। ਤੇ ਉਹ ਇਹੋ ਜਿਹਾ ਦੁਨੀਆ ਤੇ ਮੈਂ ਤਾਂ ਦੁਨੀਆ ਤੇ ਨਹੀਂ ਕਹਿੰਦਾ, ਪੰਜਾਬ ਦੇ ਵਿੱਚ ਇੱਕ ਪੱਤਰਕਾਰ ਕਰਕੇ ਦੇਖ ਦਿਓ, ਦਿਖਾ ਦਿਓ, ਜਿਹਨੇ ਕੋਈ ਇਹੋ ਜਿਹੀ ਖਬਰ ਛਾਪੀ ਹੋਵੇ ਤੇ ਜਿਹੜੀ ਥਰ ਥਰ ਕੰਬਦਾ ਹੋਵੇ ਬੰਦਾ। ਤੇ ਕਿਸੇ ਦੀ ਗਾਂ ਡਿੱਗ ਪਈ, ਕਿਸੇ ਦੀ ਮੱਝ ਡਿੱਗ ਪਈ, ਤਾਂ ਹਰੇਕ ਹੀ ਖਬਰਾਂ ਛਾਪ ਦਿੰਦਾ ਹੈਗਾ। ਪਰ ਜੁਰਤ ਚਾਹੀਦੀ ਹੈ ਬੋਲਣ ਲੱਗਿਆ, ਜੁਰਤ ਚਾਹੀਦੀ ਹੈ ਤੁਹਾਡੀ ਕਲਮ ਦੇ ਵਿੱਚ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।